ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਨਾਮ ਕੀ ਹੈ? ਨਾਮ ਨਾ ਮੈਂ, ਜਿੱਥੇ ਹਾਂ ਮੈਂ ਹੈ, ਉੱਥੇ ਨਾ ਮੈਂ ਨਹੀਂ ਹੋ ਸਕਦੀ। ਸੋ ਹਉਮੈ ਦਾ ਮਾਰ ਮੁਕਾਉਣਾ ਹੀ ਨਾਮ ਹੈ। ਇਹ ਦੋ ਉਲਟ ਚੀਜ਼ਾਂ ਹਨ। ਨਾਮ ਕਦੋਂ ਅੰਦਰ ਵਸੇਗਾ? ਜਦੋਂ ਹਉਮੈ ਨਿਕਲ ਗਈ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨ ਵਸਹਿ ਇਕ ਠਾਏ। ਜਬ ਹਮ ਹੋਤੇ ਤਬ ਤੁਮ ਨਾਹੀ, ਅਬ ਤੁਮ ਹੋਹੁ ਹਮ ਨਾਹੀ। ਨਾਮ ਵੱਡਾ ਹੈ ਜਾਂ ਨਾਮੀ? ਸੋ ਇਹ ਤਾਂ ਸਿੱਧ ਹੋ ਗਿਆ ਕਿ ਗੁਰੂ ਨਾਨਕ ਸਾਹਿਬ ਨਾਲੋਂ ਗੁਰੂ ਨਾਨਕ ਸਾਹਿਬ ਦਾ ਨਾਮ ਵੱਡਾ ਹੈ, ਪਰੰਤੂ ਕੀ ਕੋਈ ਇਸ ਤੋਂ ਵੀ ਵੱਡਾ ਹੈ? ਜ਼ਰੂਰ ਹੈ। ਅਨਹਦ ਬਾਣੀ ਪੂੰਜੀ, ਸੰਤਨ ਹੱਥ ਰਾਖੀ ਕੂੰਜੀ। ਗੁਰੂ ਸਾਹਿਬ ਦੀ ਬਾਣੀ ਇੱਕ ਖਜ਼ਾਨੇ ਦੀ ਤਰ੍ਹਾਂ ਹੈ, ਪਰੰਤੂ ਇਸ ਖਜ਼ਾਨੇ ਦੀ ਕੁੰਜੀ ਸੰਤਾਂ ਮਹਾਂਪੁਰਸ਼ਾਂ ਪਾਸ ਹੁੰਦੀ ਹੈ। ਸੰਤ ਕਿਹੜੇ ਹਨ? ਮੇਰੇ ਰਾਮ ਹਰ ਸੰਤਾ ਜੇਵਡ ਅਵਰ ਨ ਕੋਈ। ਨਾਮ ਕੀਮਤੀ ਹੈ। ਸੋਨੇ, ਹੀਰਿਆਂ, ਮੋਤੀਆਂ ਨਾਲੋਂ ਨਾਮ ਦਾ ਮੁੱਲ ਵੱਧ ਹੈ। ਸਾਈ ਨਾਮ ਅਮੋਲ ਕੀਮ ਨ ਕੋਈ ਜਾਣਦੋ। ਭਾਵੇਂ ਕਿਸੇ ਬੰਦੇ ਦੇ ਪਾਸ ਸਾਰੀ ਦੁਨੀਆ ਦੀ ਮਾਇਆ ਹੈ, ਪਰੰਤੂ ਜੇ ਉਹ ਨਾਮ ਨਹੀਂ ਜਪਦਾ ਤਾਂ ਕੌਡੀਓਂ ਖੋਟਾ ਹੈ। ਕਹਿ ਕਬੀਰ ਨਿਰਧਨ ਹੈ ਸੋਈ, ਜਾ ਕੇ ਹਿਰਦੈ ਨਾਮ ਨ ਹੋਈ। ਇਹੋ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ। ਤੁਸ ਦਿੱਤਾ ਪੂਰੈ ਸਤਿਗੁਰੂ, ਹਰ ਧਨ ਸੱਚ ਅਖੁੱਟ। ਹੋਰ ਧਨ ਲੁੱਟਿਆ ਜਾ ਸਕਦਾ ਹੈ, ਜਲ ਸਕਦਾ ਹੈ, ਡੁੱਬ ਸਕਦਾ ਹੈ, ਪਰੰਤੂ ਇਸ ਸੱਚੇ ਧਨ ਨੂੰ ਕੋਈ ਲੁੱਟ ਨਹੀਂ ਸਕਦਾ, ਜਲ ਨਹੀਂ ਸਕਦਾ, ਡੋਬ ਨਹੀਂ ਸਕਦਾ। ਨਾਮ ਦੀ ਲੋੜ। ਗ੍ਰੰਥਕਾਰ ਲਿਖਦੇ ਹਨ ਕਿ ਬੱਚਾ ਪੇਟ ਵਿੱਚ ਹੁੰਦਾ ਹੈ ਤਾਂ ਉਸ ਨੂੰ ਪਿਛਲੇ ਸੌ ਜਨਮਾਂ ਦਾ ਪਤਾ ਹੁੰਦਾ ਹੈ। ਉਸ ਵਕਤ ਉਹ ਪੁੱਠਾ ਲਮਕਦਾ ਹੈ ਅਤੇ ਅਰਦਾਸ ਕਰਦਾ ਹੈ, ਹੇ ਸੱਚੇ ਪਾਤਸ਼ਾਹ, ਮੇਰਾ ਛੁਟਕਾਰਾ ਕਰੋ, ਮੈਂ ਤੁਹਾਨੂੰ ਕਦੇ ਨਹੀਂ ਭੁੱਲਾਂਗਾ। ਅਤੇ ਫਿਰ ਜਿਹੜੇ ਭੁੱਲ ਜਾਂਦੇ ਹਨ। ਬਚਨ ਕਰੇ ਤੈ ਖਿਸਕ ਜਾਏ, ਬੋਲੇ ਸਭ ਕੱਚਾ। ਉਹ ਤਾਂ ਬੇਇਤਬਾਰਾ ਬਣ ਜਾਂਦਾ ਹੈ। ਜਿਹੜਾ ਫਿਰ ਉਸ ਦੀ ਸਿਫਾਰਸ਼ ਕਰਦਾ ਹੈ, ਉਸ ਨੂੰ ਵੀ ਸਜ਼ਾ ਭੁਗਤਣੀ ਪੈਂਦੀ ਹੈ। ਤੀਨ ਸੇਰ ਕਾ ਦਿਹਾੜੀ ਮਹਿਮਾਨ, ਅਵਰ ਵਸਤ ਤੁਝ ਮਾਹਿ ਅਮਾਨ। ਪਰੰਤੂ ਆਪਾਂ ਕੀ ਸਮਝਦੇ ਹਾਂ? ਸਭ ਕੁਝ ਆਪਣਾ, ਇਕ ਰਾਮ ਪਰਾਇਆ। ਪਰੰਤੂ ਕਿੰਨੀ ਗਲਤੀ ਵਿੱਚ ਸੰਸਾਰ ਸੰਸਾਰ ਫਸਿਆ ਪਿਆ ਹੈ, ਪਤਾ ਸਭ ਨੂੰ ਹੈ ਪਰ ਫਿਰ ਖਿਆਲ ਨਹੀਂ ਕਰਦਾ। ਜੋ ਕੁਝ ਪਰਾਇਆ ਹੈ ਉਸ ਨੂੰ ਆਪਣਾ ਕਹਿੰਦੇ ਹਨ, ਜੋ ਆਪਣਾ ਹੈ ਉਸ ਨੂੰ ਪਰਾਇਆ ਕਹਿੰਦੇ ਹਨ। ਤਾਹੀਓਂ ਤਾਂ ਦੁੱਖ ਮਿਲਦੇ ਹਨ। ਦੁਖ ਤਦੇ ਜਾ ਵਿਸਰ ਜਾਵੈ। ਅੱਗੇ ਜਾਤ ਨ ਪੁਛੀਐ ਕਰਨੀ ਸ਼ਬਦ ਹੈ ਸਾਰ। ਆਪਣ ਵਾਰੀ ਸਭਸੈ ਆਵੈ ਪੱਕੀ ਖੇਤੀ ਲੁਣੀਐ। ਜਿਹੜਾ ਬੰਦਾ ਨਾਮ ਨਹੀਂ ਜਪਦਾ, ਉਹ ਆਪਣੀ ਆਤਮਾ ਨੂੰ ਆਪ ਕਤਲ ਕਰਦਾ ਹੈ। ਦੁਰਲੱਭ ਦੇਹ ਪਾਈ ਵਡਭਾਗੀ, ਨਾਮ ਨ ਜਪਹਿ ਤੇ ਆਤਮ ਘਾਤੀ। ਜੋ ਨ ਸੁਣਹਿ ਜਸ ਪਰਮਾਨੰਦਾ, ਪਸ ਪੰਖੀ ਤ੍ਰਿਗਤ ਜੋਨ ਤੇ ਮੰਦਾ। ਨਾਮ ਦੀ ਮਹੱਤਤਾ। ਕਈ ਜਗਿਆਸੂ ਇਸ ਖਿਆਲ ਦੇ ਹੁੰਦੇ ਹਨ ਕਿ ਉਹ ਕੋਈ ਪਾਪ ਨਹੀਂ ਕਰਦੇ, ਝੂਠ ਨਹੀਂ ਬੋਲਦੇ, ਉਹਨਾਂ ਨੂੰ ਨਾਮ ਜਪਣ ਦੀ ਕੀ ਲੋੜ ਹੈ। ਦੂਜੇ ਕਹਿੰਦੇ ਹਨ ਕਿ ਜਦ ਉਹ ਇਤਨੇ ਪਾਪ ਕਰਦੇ ਹਨ, ਹਰ ਵਕਤ ਝੂਠ ਬੋਲਦੇ ਹਨ ਤਾਂ ਉਹਨਾਂ ਨੂੰ ਨਾਮ ਜਪਣ ਦੇ ਲਾਇਕ ਨਹੀਂ ਹਨ। ਉਸ ਨਾਲ ਉਹਨਾਂ ਨੂੰ ਕੀ ਫਾਇਦਾ ਹੋਵੇਗਾ? ਉਹ ਨਾਮ ਜਪਣ ਦੇ ਲਾਇਕ ਨਹੀਂ ਹਨ। ਆਪੋ ਆਪਣੀ ਥਾਂ ਤਾਂ ਦੋਨੋਂ ਹੀ ਠੀਕ ਦਿਖਾਈ ਦਿੰਦੇ ਹਨ। ਸੋ ਇੱਥੇ ਵਿਚਾਰ ਦੀ ਲੋੜ ਹੈ। ਪਹਿਲੇ ਕਿਸਮ ਦੇ ਲੋਕਾਂ ਲਈ ਇਹ ਕਹਿਣਾ ਜ਼ਰੂਰੀ ਹੈ ਕਿ ਕੁਝ ਪਾਪ ਤਾਂ ਇਹੋ ਜਿਹੇ ਹੁੰਦੇ ਹਨ ਜਿਨ੍ਹਾਂ ਦਾ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਇਹ ਪਾਪ ਹਨ, ਉਹਨਾਂ ਨੂੰ ਪਤਾ ਨਹੀਂ ਲੱਗਦਾ ਤੇ ਉਹ ਸਹਿਜ ਸੁਭਾਅ ਹੀ ਹੋ ਜਾਂਦੇ ਹਨ। ਪਰਾਇਆ ਹੱਕ ਮਾਰਨਾ, ਚੋਰੀ, ਠੱਗੀ ਕਰਨੀ, ਝੂਠ ਬੋਲਣਾ, ਨਿੰਦਿਆ ਕਰਨੀ, ਕਿਸੇ ਦਾ ਦਿਲ ਦੁਖਾਉਣਾ, ਕਿਸੇ ਨਾਲ ਸਾੜਾ ਕਰਨਾ, ਆਪਣਾ ਭਲਾ ਸੋਚਣਾ ਅਤੇ ਦੂਜੇ ਦਾ ਬੁਰਾ ਸੋਚਣਾ, ਝੂਠੀਆਂ ਗਵਾਹੀਆਂ ਦੇਣੀਆਂ, ਝੂਠੀਆਂ ਸਹੁੰਆਂ ਚੁੱਕਣੀਆਂ ਆਦਿ ਕਈ ਪ੍ਰਕਾਰ ਦੇ ਪਾਪ ਹਨ ਜੋ ਹਰ ਵਕਤ ਹਰ ਇਨਸਾਨ ਪਾਸੋਂ ਹੁੰਦੇ ਰਹਿੰਦੇ ਹਨ। ਇਹਨਾਂ ਤੋਂ ਕੋਈ ਆਮ ਇਨਸਾਨ ਬਚ ਨਹੀਂ ਸਕਦਾ। ਕੁਝ ਇਹੋ ਜਿਹੇ ਪਾਪ ਹੁੰਦੇ ਹਨ ਜੋ ਕਿਸੇ ਇਨਸਾਨ ਦੇ ਪਿਛਲੇ ਜਨਮਾਂ ਵਿੱਚ ਕੀਤੇ ਹੁੰਦੇ ਹਨ, ਉਹਨਾਂ ਦਾ ਫਲ ਵੀ ਭੋਗਣਾ ਪੈਂਦਾ ਹੈ। ਇਹਨਾਂ ਸਭ ਨੂੰ ਅਚੇਤ ਪਾਪ ਕਹਿੰਦੇ ਹਨ। ਇਸ ਲਈ ਗੁਰੂ ਸਾਹਿਬ ਫਰਮਾਉਂਦੇ ਹਨ, ਨਰ ਅਚੇਤ ਪਾਪ ਤੇ ਡਰ ਰੇ। ਹਿੰਦੂ ਇਤਿਹਾਸ ਵਿੱਚ ਇੱਕ ਸਾਖੀ ਹੈ ਕਿ ਇੱਕ ਰਿਸ਼ੀ ਬਹੁਤ ਤਪੱਸਿਆ ਕਰਦਾ ਸੀ, ਪਰੰਤੂ ਜੇ ਘੋਰ ਤਪੱਸਿਆ ਕਰਦੇ ਹੋਏ ਬੰਦੇ ਦੇ ਮਨ ਵਿੱਚ ਇੱਕ ਸ਼ੰਕਾ ਰਾਈ ਮਾਤਰ ਵੀ ਹਉਮੈ ਆ ਜਾਵੇ ਤਾਂ ਉਹ ਸਭ ਨਿਸ਼ਫਲ ਹੋ ਜਾਂਦੀ ਹੈ। ਉਸ ਦੇ ਮਨ ਵਿੱਚ ਹਉਮੈ ਆ ਗਈ। ਉਧਰ ਇੱਕ ਚੋਰ ਨੇ ਰਾਜ ਮਹਿਲ ਵਿੱਚ ਇੱਕ ਕੀਮਤੀ ਹਾਰ ਚੋਰੀ ਕੀਤਾ ਸੀ। ਉਸ ਦੇ ਮਗਰ ਸਿਪਾਹੀ ਲੱਗੇ ਹੋਏ ਸਨ। ਉਸ ਨੇ ਸੋਚਿਆ ਕਿ ਉਹ ਬਚ ਤਾਂ ਸਕਦਾ ਹੈ ਨਹੀਂ, ਸੋ ਉਸ ਨੇ ਬਚਣ ਖਾਤਰ ਜੰਗਲ ਵਿੱਚ ਤਪੱਸਿਆ ਕਰ ਰਹੇ ਉਸ ਰਿਸ਼ੀ ਦੇ ਗਲ ਵਿੱਚ ਹਾਰ ਪਾ ਦਿੱਤਾ ਤੇ ਆਪ ਲੁਕ ਗਿਆ। ਇਤਨੀ ਦੇਰ ਨੂੰ ਸਿਪਾਹੀਆਂ ਆ ਗਏ। ਉਸ ਰਿਸ਼ੀ ਨੂੰ ਫੜ ਕੇ ਰਾਜੇ ਸਾਹਮਣੇ ਪੇਸ਼ ਕੀਤਾ। ਰਾਜੇ ਨੇ ਉਸ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਹੁਣ ਰਿਸ਼ੀ ਨੇ ਫਰਿਆਦ ਕੀਤੀ, ਹੇ ਸੱਚੇ ਪਾਤਸ਼ਾਹ, ਮੈਂ ਆਪਣੇ ਪਿਛਲੇ ਸੌ ਜਨਮਾਂ ਤੇ ਨਿਗਾਹ ਮਾਰ ਕੇ ਦੇਖੀ ਹੈ, ਮੈਂ ਕੋਈ ਪਾਪ ਨਹੀਂ ਕੀਤਾ। ਇਹ ਸਜ਼ਾ ਮੈਨੂੰ ਕਿਉਂ ਮਿਲੀ ਹੈ? ਨਿਰੰਕਾਰ ਨੇ ਬਚਨ ਕੀਤੇ, ਤੂੰ ਸੌ ਜਨਮ ਤੋਂ ਪਹਿਲਾਂ ਜੋ ਪਹਿਲਾ ਜਨਮ ਹੈ, ਉਸ 'ਤੇ ਝਾਤੀ ਮਾਰ ਕੇ ਦੇਖ। ਰਿਸ਼ੀ ਨੇ ਦੇਖਿਆ ਕਿ ਉਹ ਅੱਠ ਦਸ ਸਾਲ ਦਾ ਬੱਚਾ ਸੀ, ਜਦੋਂ ਉਸਨੇ ਕਿੱਕਰ ਦੀ ਸੂਲ ਇੱਕ ਅੱਖ ਵਾਲੇ ਟਿੱਡੇ ਨੂੰ ਫੜ ਕੇ ਉਸ ਦੇ ਵਿੱਚੋਂ ਲੰਘਾ ਦਿੱਤੀ ਸੀ ਅਤੇ ਉਸ ਟਿੱਡੇ ਨੂੰ ਘੁਮਾ ਰਿਹਾ ਸੀ। ਤਾਂ ਰਿਸ਼ੀ ਨੇ ਕਿਹਾ, ਹੇ ਸੱਚੇ ਪਾਤਸ਼ਾਹ, ਉਦੋਂ ਤਾਂ ਮੈਂ ਬੱਚਾ ਸੀ ਜਦੋਂ ਇਹ ਪਾਪ ਕੀਤਾ। ਤਾਂ ਨਿਰੰਕਾਰ ਨੇ ਕਿਹਾ, ਹੇ ਰਿਸ਼ੀ, ਇੱਕ ਬੱਚਾ ਸੱਤ ਸਾਲ ਦੀ ਉਮਰ ਤੱਕ ਜੋ ਗੁਨਾਹ ਕਰਦਾ ਹੈ, ਉਹ ਸਭ ਮੁਆਫ਼ ਹੋ ਜਾਂਦੇ ਹਨ। ਸੋ ਸੱਤ ਸਾਲ ਦੀ ਉਮਰ ਤੋਂ ਬਾਅਦ ਗੁਨਾਹ ਭਰਨੇ ਪੈਂਦੇ ਹਨ। ਇਸ ਲਈ ਹੁਣ ਤੈਨੂੰ ਫਾਂਸੀ ਦੀ ਸਜ਼ਾ ਭੁਗਤਣੀ ਹੀ ਪਵੇਗੀ। ਨਰ ਅਚੇਤ ਪਾਪ ਤੇ ਡਰ ਰੇ। ਹੁਣ ਦੂਜੀ ਕਿਸਮ ਦੇ ਲੋਕ ਬਾਬਤ ਵਿਚਾਰ ਕਰੀਏ, ਜੋ ਕਹਿੰਦੇ ਹਨ ਜਦ ਇਤਨੇ ਪਾਪ ਕਰਦੇ ਹਾਂ, ਝੂਠ ਬੋਲਦੇ ਹਾਂ, ਤਾਂ ਉਹਨਾਂ ਨੂੰ ਪਾਠ ਨਹੀਂ ਕਰਨਾ ਚਾਹੀਦਾ, ਬਲਦੀ ਅੱਗ ਦਾ ਗੋਲਾ ਹੈ। ਉਸ ਨੂੰ ਭਾਵੇਂ ਪਿਆਰ ਨਾਲ ਚੁੱਕ ਲਵੋ, ਭਾਵੇਂ ਗੁੱਸੇ ਨਾਲ ਚੁੱਕ ਲਵੋ, ਉਸ ਨੇ ਹੱਥ ਨੂੰ ਸਾੜ ਹੀ ਦੇਣਾ ਹੈ। ਇਸੇ ਤਰ੍ਹਾਂ ਬਾਣੀ ਪੜ੍ਹਨੀ ਚੱਲ ਪੜ੍ਹੀ ਚੱਲੋ, ਬਾਣੀ ਵਿੱਚ ਤਾਕਤ ਹੈ, ਉਹ ਕੋਈ ਮੌਕਾ ਆਵੇਗਾ, ਤੁਹਾਡੇ ਪਾਪਾਂ ਨੂੰ ਨੂੰ ਸਾੜ ਹੀ ਦੇਵੇਗੀ। ਸਦ ਬਖਸ਼ਿੰਦ ਸਦਾ ਮਿਹਰਬਾਨਾ। ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਜੋ ਵੱਡੇ ਤੋਂ ਵੱਡੇ ਪਾਪ ਬੰਦਾ ਕਰ ਚੁੱਕਿਆ ਹੈ, ਉਹ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਆ ਕੇ ਰੋ ਕੇ ਸੱਚੇ ਮਨੋਂ ਅਰਦਾਸ ਕਰੇ ਤਾਂ ਉਹ ਸਾਰੇ ਇੱਕੋ ਸਕਿੰਟ ਵਿੱਚ ਮੁਆਫ਼ ਹੋ ਸਕਦੇ ਹਨ। ਲੋੜ ਹੈ ਵਿਸ਼ਵਾਸ ਦੀ। ਢਹਿਣ ਵਿੱਚ ਦੇਰੀ ਹੈ, ਬਖਸ਼ਣ ਵਿੱਚ ਰੱਤੀ ਵੀ ਦੇਰ ਨਹੀਂ। ਆਪਾਂ ਦਿਲੋਂ ਢਹਿੰਦੇ ਹੀ ਨਹੀਂ, ਤਾਂ ਹੀ ਬਖਸ਼ੇ ਨਹੀਂ ਜਾਂਦੇ। ਹੋਰ ਸਾਰੇ ਗੁਨਾਹ ਮੁਆਫ਼ ਹੋ ਜਾਂਦੇ ਹਨ, ਪਰੰਤੂ ਦੋ ਗੁਨਾਹ ਮੁਆਫ਼ ਨਹੀਂ ਹੋ ਸਕਦੇ। ਉਹ ਕਿਹੜੇ ਹਨ? ਇੱਕ ਤਾਂ ਬੰਦਾ ਗੁਰੂ ਦੇ ਬੇਮੁਖ ਨਾ ਹੋਵੇ, ਵੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ, ਅਤੇ ਦੂਜਾ ਬੰਦਾ ਕਿਰਤਘਨ ਨਾ ਹੋਵੇ, ਗੁਰੂ ਦੇ ਕੀਤੇ ਨੂੰ ਨਾ ਜਾਣਨਾ, ਭੁੱਲ ਜਾਣਾ। ਸੋ ਬੰਦਾ ਇਹ ਦੋ ਗੁਨਾਹ ਨਾ ਕਰੇ, ਫਿਰ ਉਹ ਬਖਸ਼ਿਆ ਜਾ ਸਕਦਾ ਹੈ। ਨਾਮ ਦਾ ਅਧਿਕਾਰੀ ਕੌਣ? ਵਾਹਿਗੁਰੂ ਵਾਹਿਗੁਰੂ ਜਾਂ ਰਾਮ ਰਾਮ ਤਾਂ ਚੋਰ ਅਤੇ ਠੱਗ ਵੀ ਆਪਣਾ ਕੁਕਰਮ ਕਰਨ ਤੋਂ ਪਹਿਲਾਂ ਕਹਿੰਦੇ ਹਨ, ਪਰੰਤੂ ਉਹਨਾਂ ਦੇ ਕਹਿਣ ਵਿੱਚ ਅਤੇ ਮਹਾਂਪੁਰਸ਼ਾਂ ਦੇ ਕਹਿਣ ਵਿੱਚ ਫਰਕ ਹੈ। ਮੁਖੋਂ ਹਰਿ ਹਰਿ ਸਭ ਕੋ ਕਰੈ, ਵਿਰਲੇ ਹਿਰਦੈ ਵਸਾਇਆ। ਸੋ ਰਾਮ ਰਾਮ ਕਹਿਣ ਵਿੱਚ ਅਤੇ ਰਾਮ ਰਾਮ ਹਿਰਦੈ ਵਸਾਉਣ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਜਿਨ੍ਹਾਂ ਦੇ ਹਿਰਦੇ ਵਸ ਗਿਆ, ਉਹਨਾਂ ਦੀ ਲੀਲਾ ਕੌਣ ਵਰਣਨ ਕਰ ਸਕਦਾ ਹੈ। ਜਿਨ ਮਨ ਵਸਿਆ ਪਾਰਬ੍ਰਹਮ ਸੇ ਪੂਰੇ ਪ੍ਰਧਾਨ। ਉਹਨਾਂ ਦੀ ਸੋਭਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੀ ਜਾਂਦੀ ਹੈ ਅਤੇ ਸਾਰੇ ਜਹਾਨ ਵਿੱਚ ਪ੍ਰਗਟ ਹੋ ਜਾਂਦੀ ਹੈ। ਹੁਣ ਸਵਾਲ ਉੱਠਦਾ ਹੈ ਕਿ ਇਸ ਦਾ ਅਧਿਕਾਰੀ ਕੌਣ ਹੈ? ਕੀ ਇਹ ਦਾਤ ਹਰੇਕ ਨੂੰ ਮਿਲ ਜਾਂਦੀ ਹੈ ਜਾਂ ਵਾਹਿਗੁਰੂ ਜੀ ਦੀ ਕਿਰਪਾ ਜਿਸ 'ਤੇ ਹੋਵੇ ਉਸ ਨੂੰ ਮਿਲਦੀ ਹੈ? ਅਵਰ ਜਤਨ ਨਹੀਂ ਪਾਈਐ, ਵੱਡੇ ਭਾਗ ਹਰਿ ਧਿਆਈਐ। ਵਤ ਲੱਗੀ ਸੱਚੇ ਨਾਮ ਕੀ, ਜੋ ਬੀਜੇ ਸੋ ਖਾਏ। ਮਨ ਦੀ ਗਰੀਬੀ।
ਸਭ ਤੋਂ ਵੱਡੀ ਸ਼ਰਤ ਹੈ ਨਾਮ ਦੀ ਪ੍ਰਾਪਤੀ ਲਈ ਮਨ ਦੀ ਗਰੀਬੀ ਦੀ। ਪਾਣੀ ਕਦੇ ਉੱਚੇ ਥਾਂ ਨੂੰ ਨਹੀਂ ਚੜ੍ਹਦਾ, ਜਦ ਕਿ ਨੀਵੇਂ ਥਾਂ ਨੂੰ ਗੋਲੀ ਵਾਂਗ ਜਾਂਦਾ ਹੈ। ਇਸੇ ਤਰ੍ਹਾਂ ਜਿੱਥੇ ਗਰੀਬੀ ਆ ਗਈ, ਉੱਥੇ ਨਾਮ ਟਿਕ ਸਕਦਾ ਹੈ। ਇਹ ਦਾਤ ਝੂਠੇ, ਕਾਮੀ, ਕ੍ਰੋਧੀ, ਅਹੰਕਾਰੀ ਪੁਰਸ਼ਾਂ ਨੂੰ ਨਹੀਂ ਮਿਲ ਸਕਦੀ। ਉਹਨਾਂ ਤੋਂ ਸੈਂਕੜੇ ਕੋਹ ਦੂਰ ਰਹਿੰਦੀ ਹੈ। ਜਿਨ ਕੇ ਚਿੱਤ ਕਠੋਰ ਹੈ, ਸੇ ਬਹਿ ਨ ਸਤਿਗੁਰ ਪਾਸ। ਕੂੜ ਕਪਟ ਅਹੰਕਾਰ ਰੀਝਾਨਾ, ਨਾਮ ਸੁਤ ਜਨ ਬਿਛੂਆ ਡਸਾਨਾ। ਮਨ ਵਸ ਕਰਨ ਨਾਲ। ਦੂਜੀ ਸ਼ਰਤ ਹੈ ਮਨ ਨੂੰ ਵਸ ਕਰਨ ਦੀ। ਜਿਸ ਦਾ ਮਨ ਹੀ ਵਸ ਵਿੱਚ ਨਹੀਂ, ਉਹ ਕਦੋਂ ਨਾਮ ਅਭਿਆਸੀ ਹੋ ਸਕਦਾ ਹੈ? ਇਕੱਲੇ ਚੋਲੇ ਪਾਉਣ ਨਾਲ, ਮਾਲਾ ਫੜਨ ਨਾਲ, ਸੇਵਕਾਂ ਤੋਂ ਮੱਥੇ ਟਿਕਾਉਣ ਨਾਲ ਨਾਮ ਅਭਿਆਸੀ ਨਹੀਂ ਹੋ ਸਕਦਾ। ਮਨ ਬਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਮਨ ਕਿਵੇਂ ਵਸ ਵਿੱਚ ਆਉਂਦਾ ਹੈ? ਸੋ ਮਨ ਮਾਰੇ ਬਿਨ ਭਗਤੀ ਨਹੀਂ ਹੋ ਸਕਦੀ। ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲੀਲਾ ਮਨ ਦੇ ਰਾਮ ਲੀਆ ਹੈ ਮੋਲ। ਮਨ ਮਾਰੇ ਬਿਨ ਭਗਤ ਨ ਹੋਈ। ਆਪਣਾ ਆਪ ਗੁਰੂ ਨੂੰ ਸੌਂਪਣਾ। ਤੀਜੀ ਸ਼ਰਤ ਨਾਮ ਦੀ ਪ੍ਰਾਪਤੀ ਲਈ ਆਪਣਾ ਸਭ ਕੁਝ ਗੁਰੂ ਸਾਹਿਬ ਨੂੰ ਸੌਂਪ ਦੇਣਾ ਹੈ, ਤਨ ਮਨ ਧਨ। ਪਰੰਤੂ ਇਸ ਤੋਂ ਅੱਗੇ ਵੀ ਇੱਕ ਚੀਜ਼ ਹੋਰ ਹੈ, ਜੇ ਉਹ ਨਹੀਂ ਸੌਂਪੀ, ਉਹ ਕੀ ਹੈ? ਮੈਂ। ਜਦੋਂ ਮੈਂ ਨਹੀਂ ਦਿੱਤੀ, ਉਦੋਂ ਤੱਕ ਤੂੰ ਨਹੀਂ ਮਿਲਣਾ। ਕਹਿਆ ਕਰਣਾ ਦਿੱਤਾ ਲੈਣਾ। ਤੂੰ ਦਾਤਾ ਜੀਆ ਸਭਨਾ ਕਾ, ਤੇਰਾ ਦਿੱਤਾ ਪਹਿਰਹਿ ਖਾਏ। ਜੋ ਗੁਰੂ ਸਾਹਿਬ ਨੇ ਹੁਕਮ ਦਿੱਤਾ ਸੋ ਕਰ ਲਿਆ, ਜੋ ਕੁਝ ਦੇ ਦਿੱਤਾ ਲੈ ਲਿਆ। ਜੇ ਇਸ 'ਤੇ ਕੋਈ ਅਮਲ ਕਰ ਲਵੇ ਤਾਂ ਉਸਨੂੰ ਜਪ ਤਪ ਦੀ ਲੋੜ ਨਹੀਂ। ਜੋ ਕੁਝ ਤੇਰਾ ਹੈ ਦੇ ਦੇ ਉਸਨੂੰ। ਤਨ ਮਨ ਧਨ ਤੇ ਆਪਾ ਦਿੱਤਾ। ਪਾਣੀ ਦਿੱਤਾ, ਪਹਿਣੀ ਖਾਣੀ ਛੱਡ ਕੇ ਹੋਰ ਸਿਆਪਾ। ਹਿਸਾਬ ਕਿਤਾਬ ਨਾ ਮੰਗਣਾ। ਚੌਥੀ ਸ਼ਰਤ ਨਾਮ ਕੀ ਪ੍ਰਾਪਤੀ ਲਈ ਕਿ ਨਾਮ ਜਪ ਕੇ ਵੀ ਆਪਣੇ ਆਪ ਨੂੰ ਨੀਵਾਂ ਸਮਝਣਾ। ਗੁਰੂ ਸਾਹਿਬ ਨੂੰ ਇਹ ਬੇਨਤੀ ਨਹੀਂ ਕਰਨੀ ਕਿ ਮੈਂ ਇਤਨਾ ਨਾਮ ਜਪਿਆ ਹੈ, ਮੇਰਾ ਹਿਸਾਬ ਕਿਤਾਬ ਕਰੋ। ਉਹ ਤਾਂ ਸਾਰਾ ਜਪਿਆ ਨਿਸਫਲ ਚਲਿਆ ਗਿਆ। ਪਾਸ ਲੈ ਲਵੇ। ਮਨ ਤੇ ਧੋਖਾ ਤਾਂ ਲਹੈ ਜਾ ਸਿਫਤ ਕਰੀ ਅਰਦਾਸ। ਮਨ ਦਾ ਧੋਖਾ ਕਦੋਂ ਉਤਰ ਸਕਦਾ ਹੈ? ਜਦੋਂ ਸਿਫਤ ਮਨਜ਼ੂਰ ਹੋ ਜਾਵੇ। ਸਿਫਤ ਕਰਨ ਲਈ ਅਰਦਾਸ ਦਾ ਨਾਲ ਹੋਣਾ ਅਤੀ ਜ਼ਰੂਰੀ ਹੈ। ਦਇਆ ਕਰਹੁ ਦਇਆਲ ਆਪਣੀ ਸਿਫਤ ਦੇਹੁ। ਪਹਿਲਾਂ ਤਾਂ ਅਰਦਾਸ ਕਰਨੀ ਹੈ ਕਿ ਸੱਚੇ ਪਾਤਸ਼ਾਹ ਮੇਰੇ 'ਤੇ ਤਰਸ ਕਰੋ, ਮੈਨੂੰ ਆਪਣੀ ਭਗਤੀ ਵਿੱਚ ਲਾਵੋ ਅਤੇ ਜਦ ਮਿਹਰ ਕਰ ਦੇਣ ਆਪਣੀ ਭਗਤੀ ਵਿੱਚ ਲਾ ਲੈਣ, ਤਾਂ ਫਿਰ ਵੀ ਅਰਦਾਸ ਕਰੇ, ਸੱਚੇ ਪਾਤਸ਼ਾਹ, ਮੈਂ ਨਾਮ ਜਪਦਾ ਹਾਂ, ਤੇਰੀ ਸਿਫਤ ਕਰਦਾ ਹਾਂ, ਪਰੰਤੂ ਮੈਂ ਅਣਜਾਣ ਹਾਂ, ਮੇਰੇ ਮਾਲਕ ਮਨਜ਼ੂਰ ਕਰ ਲਈਂ। ਜਪ ਤਪ ਸੰਜਮ ਕਰਮ ਨ ਸਾਧਾ, ਨਾ ਪ੍ਰਭੂ ਕਾ ਮਨਹਿ ਅਰਾਧਾ। ਜਦੋਂ ਇਹ ਨਿਮਰਤਾ ਆ ਗਈ ਤਾਂ ਫਿਰ ਗੁਰੂ ਸਾਹਿਬ ਦਾ ਸਿੱਖ ਬਣ ਕੇ ਦਿਖਾਵੇ, ਤਾਂ ਫਿਰ ਨਾਮ ਦਾ ਪਾਸ ਮਿਲਦਾ ਹੈ। ਗੁਰੂ ਪਾਸ ਪਹੁੰਚਣ ਲਈ ਵੀ ਪਾਸ ਜ਼ਰੂਰੀ ਹੈ। ਉਹ ਕਿਹੜਾ ਪਾਸ ਹੈ? ਸਤ ਸੰਤੋਖ ਹੋਵੈ ਅਰਦਾਸ, ਤਾ ਸੁਣ ਸਦ ਬਹਾਲੇ ਪਾਸ। ਸਤ ਸੰਤੋਖ ਦਇਆ ਧਰਮ ਸੀਗਾਰ ਬਨਾਵੋ। ਜਿਹੜਾ ਸੱਤ, ਸੱਚ ਅਤੇ ਸੰਤੋਖ ਸਬਰ ਦਾ ਪਾਸ ਲੈ ਲੈਂਦਾ ਹੈ, ਉਸ ਨੂੰ ਸਤਿਗੁਰੂ ਪਾਸ ਬੁਲਾ ਲੈਂਦੇ ਹਨ। ਵਿਗਾੜਨੀ ਸੌਖੀ ਹੈ, ਪਰੰਤੂ ਸਵਾਰਨੀ ਔਖੀ ਹੈ। ਭਰੋਸਾ ਵਿਸ਼ਵਾਸ ਹੋਣਾ ਚਾਹੀਦਾ ਹੈ, ਕਿਉਂ ਨਾ ਦੇਵੇਗਾ ਨਿਰੰਕਾਰ। ਸੋ ਜਗਿਆਸੂ ਨੂੰ ਕੀ ਮੰਗਣਾ ਚਾਹੀਦਾ ਹੈ? ਸਤ ਅਤੇ ਸੰਤੋਖ। ਜਿਸ ਨੇ ਇਹ ਪਾਸ ਲੈ ਲਿਆ, ਫਿਰ ਉਸ ਨੂੰ ਨਾਮ ਮਿਲਦਾ ਹੈ। ਸਿਰੇ ਦੀ ਕਲਾਸ ਹੈ, ਉਹਨਾਂ ਦੀ ਸਟੇਜ ਕਿਹੜੀ ਹੋ ਜਾਂਦੀ ਹੈ। ਸੇਵ ਕੀਤੀ ਸੰਤੋਖੀ, ਜਿਨੀ ਸੱਚੋ ਸੱਚ ਧਿਆਇਆ। ਸਤ ਸੰਤੋਖ ਮਿਲ ਗਿਆ ਅਤੇ ਗੁਰੂ ਦੇ ਭਾਣੇ ਵਿੱਚ ਚੱਲ ਪਵੇ। ਧਿਆਨ ਦੀ ਲੋੜ। ਤਿਸ ਗੁਰਸਿੱਖ ਕਉ ਹਉ ਸਦ ਨਮਸਕਾਰੀ। ਗੁਰ ਮੂਰਤ ਸਿਉ ਲਾਇ ਧਿਆਨ, ਈਹਾ ਊਹਾ ਪਾਵਹਿ ਮਾਨ। ਜੋ ਚਿਤ ਲਾਏ ਪੂਜੇ ਗੁਰ ਮੂਰਤ, ਸੋ ਮਨ ਇੱਛੇ ਫਲ ਪਾਵੈ। ਸੋ ਸਪਸ਼ਟ ਹੈ ਕਿ ਗੁਰੂ ਮੂਰਤ ਦੀ ਪੂਜਾ ਚਿੱਤ ਲਾ ਕੇ ਤਨੋਂ ਮਨੋਂ ਕਰਨੀ ਹੈ। ਸੋ ਸਹੀ ਰਸਤਾ ਤਾਂ ਇਹ ਹੈ। ਧਿਆਨ ਲਈ ਮੂਰਤ ਹੈ ਤੇ ਮੰਤਰ ਲਈ ਸ਼ਬਦ ਹੈ। ਜਿਹੜਾ ਕੇਵਲ ਮੂਰਤ ਨੂੰ ਸਮਝ ਕੇ ਧਿਆਨ ਕਰਦਾ ਹੈ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਕੇਵਲ ਬਾਣੀ ਜਾਂ ਕਾਗਜ਼ ਜਾਂ ਅੱਖਰ ਸਮਝ ਕੇ ਮੱਥਾ ਟੇਕਦਾ ਹੈ, ਉਹ ਮੂਰਤੀ ਪੂਜਾ ਕਰਦਾ ਹੈ। ਜਪ ਤਪ ਬਰਤ ਕੀਨੇ ਪੇਖਨ ਕਉ ਚਰਨਾ ਰਾਮ। ਪਰ ਜੇ ਕੋਈ ਚਰਨਾਂ ਨੂੰ ਜੱਫੀ ਨਹੀਂ ਪਾ ਸਕਦਾ, ਤਾਂ ਫਿਰ ਸਾਨੂੰ ਭਾਈ ਨੰਦ ਲਾਲ ਜੀ ਦੀ ਗਜ਼ਲ ਪੜ੍ਹਨੀ ਹੀ ਪਵੇਗੀ। ਬਸ ਕਰ ਗਿਆਨੀ ਚੁੱਪ ਵੀ ਕਰ ਜਾ, ਛੱਡ ਕੇ ਆਪਣੇ ਬਿਆਨਾਂ ਨੂੰ। ਇਹ ਸੰਗਤ ਹੈ ਮਸਤਾਂ ਵਾਲੀ, ਚਾਹੇ ਨਾ ਤੇਰੇ ਗਿਆਨਾਂ ਨੂੰ। ਸੋ ਗੁਰਸਿੱਖ ਬਣੋ, ਸਤਿਗੁਰੂ ਦੀ ਸੇਵਾ ਕਰੋ, ਆਪਣਾ ਜਨਮ ਸਵਾਰੋ। ਕਿਵੇਂ? ਸ਼ਬਦ ਵਾਲੇ ਨੂੰ ਪ੍ਰਗਟ ਕਰੋ। ਧਿਆਨ ਕਿੱਥੇ ਧਰਨਾ ਹੈ? ਕਈ ਜਗਿਆਸੂ ਗੁਰੂ ਦੀ ਮੂਰਤ, ਚਿਹਰੇ ਜਾਂ ਅੱਖਾਂ ਦਾ ਧਿਆਨ ਟਿਕਾਉਂਦੇ ਹਨ। ਦਰਸ਼ਨ ਚਿਹਰੇ ਦਾ ਕਰੋ, ਪਰੰਤੂ ਧਿਆਨ ਵੇਲੇ ਧਿਆਨ ਚਰਨਾਂ ਦਾ ਰੱਖੋ। ਇਸ ਨਾਲ ਨਿਮਰਤਾ ਅਤੇ ਅਧੀਨਗੀਆ ਆ ਜਾਂਦੀ ਹੈ। ਚਰਨ ਕਮਲ ਪ੍ਰਭ ਰਾਖੇ ਚੀਤ, ਗੁਰ ਕੇ ਚਰਨ ਹਿਰਦੈ ਲੈ ਧਾਰੋ। ਗੁਰ ਕੇ ਚਰਨ ਹਿਰਦੈ ਵਸਾਏ, ਮਨ ਚਿੰਤਤ ਸਗਲੇ ਫਲ ਪਾਏ। ਪ੍ਰਭਾਤੇ ਪ੍ਰਭ ਨਾਮ ਜਪ, ਗੁਰ ਕੇ ਚਰਨ ਧਿਆਏ। ਧਿਆਨ ਸ਼ਕਤੀ ਕਿੱਥੋਂ ਤੱਕ ਕੰਮ ਕਰਦੀ ਹੈ?
ਕ੍ਰਿਸ਼ਨ ਮਹਾਰਾਜ ਦੀ ਪਤਨੀ ਰੁਕਮੀ ਕੁਦਰਤੀ ਹੀ ਕ੍ਰਿਸ਼ਨ ਮਹਾਰਾਜ ਦੀ ਮੁੱਖ ਗੋਪੀ ਰਾਧਾ ਅਤੇ ਸਾੜਾ ਕਰਦੀ ਸੀ। ਸੋ ਰੁਕਮਣੀ ਨੇ ਇੱਕ ਦਿਨ ਰਾਧਾ ਨੂੰ ਉਬਲਦਾ ਉਬਲਦਾ ਦੁੱਧ ਦੇ ਦਿੱਤਾ ਤੇ ਹੁਕਮ ਦਿੱਤਾ, ਇੱਕਦਮ ਪੀ ਲੈ। ਰਾਧਾ ਨੇ ਉਸੇ ਤਰ੍ਹਾਂ ਕੁਛ ਦੇਰ ਬਾਅਦ ਭਗਵਾਨ ਲੇਟ ਗਏ ਅਤੇ ਰੁਕਮਣੀ ਭਗਵਾਨਾਂ ਦੇ ਚਰਨਾਂ ਦੀ ਸੇਵਾ ਕਰਨ ਲੱਗੀ ਤਾਂ ਕੀ ਦੇਖਦੀ ਹੈ ਕਿ ਭਗਵਾਨ ਦੇ ਚਰਨਾਂ 'ਤੇ ਛਾਲੇ ਹੋਏ ਹਨ। ਰੁਕਮਣੀ ਨੇ ਕਾਰਨ ਪੁੱਛਿਆ ਤਾਂ ਭਗਵਾਨ ਨੇ ਕਿਹਾ, ਤੇਰੀ ਮਿਹਰਬਾਨੀ ਹੈ। ਭਗਵਾਨ ਨੇ ਪੁੱਛਿਆ ਕਿ ਤੂੰ ਰਾਧਾ ਨੂੰ ਦੁੱਧ ਕਿਹੋ ਜਿਹਾ ਦਿੱਤਾ ਸੀ? ਤਾਂ ਰੁਕਮਣੀ ਨੇ ਕਿਹਾ ਸੀ, ਉਬਲਦਾ ਉਬਲਦਾ। ਤਾਂ ਭਗਵਾਨ ਨੇ ਕਿਹਾ, ਰਾਧਾ ਦੇ ਚਿਹਰੇ ਵਿੱਚ, ਰਾਧਾ ਦੇ ਹਿਰਦੇ ਵਿੱਚ ਸਾਡੇ ਚਰਨ ਵਸਦੇ ਹਨ, ਸੋ ਸਾਰਾ ਦੁੱਧ ਚਰਨਾਂ 'ਤੇ ਜਾ ਪਿਆ। ਚਰਨਾਂ ਦਾ ਧਿਆਨ ਧਰਨ ਨਾਲ ਮਿਹਨਤ ਥੋੜ੍ਹੀ ਅਤੇ ਫਲ ਅਸਲੋਂ ਬਹੁਤ ਮਿਲਦਾ ਹੈ। ਨਾਮ ਜਪਣ ਵਾਲੇ ਦੀਆਂ ਅੱਖਾਂ ਬੰਦ ਨਹੀਂ ਹੁੰਦੀਆਂ, ਬਲਕਿ ਉਸ ਦੇ ਨੇਤਰ ਤਾਂ ਮਿਸਾਲ ਵਾਂਗ ਲਿਸ਼ਕਾਂ ਮਾਰਦੇ ਹਨ। ਨਾਮ ਜਪਣ ਵਾਲੇ ਦਾ ਤਾਂ ਕਰੋੜਾਂ ਸੂਰਜਾਂ ਜਿੰਨਾ ਪ੍ਰਕਾਸ਼ ਹੋ ਜਾਂਦਾ ਹੈ। ਮੇਰਾ ਕਮਲ ਬਿਕਸੈ ਸੰਤ ਡੀਠ। ਪੂਰਨ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਸਾਰ ਹੀ ਕਮਲ ਸਿੱਧਾ ਹੋ ਜਾਂਦਾ ਹੈ। ਮਾਲਾ ਫੜਨੀ ਹੈ ਮਾਲਾ ਛੱਡਣ ਵਾਸਤੇ। ਕਈ ਕਹਿੰਦੇ ਹਨ ਜੋ ਮਾਲਾ ਫੜਦੇ ਹਨ ਉਹ ਤਾਂ ਐਵੇਂ ਦਿਖਾਵਾ ਹੀ ਕਰਦੇ ਹਨ। ਜਿਸ ਤਰ੍ਹਾਂ ਹਿਸਾਬ ਸਿੱਖਣ ਲਈ ਪਹਿਲਾਂ ਪਹਾੜਿਆਂ ਦੀ ਲੋੜ ਪੈਂਦੀ ਹੈ। ਪਹਾੜੇ ਲੈ ਕੇ ਬੱਚੇ ਰਟਣ 'ਤੇ ਜ਼ੋਰ ਦਿੰਦੇ ਹਨ, ਪਰੰਤੂ ਜਦੋਂ ਪੱਕੇ ਹੋ ਜਾਂਦੇ ਹਨ ਫਿਰ ਪਹਾੜਿਆਂ ਦੀ ਲੋੜ ਹੀ ਨਹੀਂ ਰਹਿੰਦੀ। ਇਸੇ ਤਰ੍ਹਾਂ ਸ਼ੁਰੂ ਸ਼ੁਰੂ ਵਿੱਚ ਮਾਲਾ ਦੀ ਲੋੜ ਜ਼ਰੂਰ ਹੀ ਪੈਂਦੀ ਹੈ। ਮਾਲਾ ਲੈ ਕੇ ਆਪਾਂ ਵਾਹਿਗੁਰੂ ਵਾਹਿਗੁਰੂ ਦੀ ਰੱਟ ਲਗਾਉਂਦੇ ਹਾਂ। ਇਸੇ ਤਰ੍ਹਾਂ ਕਰਦੇ ਕਰਦੇ ਅੰਦਰ ਦੀ ਘੜੀ ਚੱਲ ਪੈਂਦੀ ਹੈ, ਮਤਲਬ ਆਪ ਮੁਹਾਰੇ ਰੱਟ ਲੱਗ ਜਾਂਦੀ ਹੈ। ਇਸ ਨੂੰ ਕਹਿੰਦੇ ਹਨ ਅਜਪਾ ਜਪ। ਅਜਪਾ ਜਪ ਕੀ ਹੈ? ਜੋ ਜਪਿਆ ਜੋ ਬਗੈਰ ਜਪਿਆ ਜਾਪ ਸ਼ੁਰੂ ਹੋ ਜਾਵੇ। ਮਾਲਾ ਤਾਂ ਮਹਾਂਪੁਰਸ਼ਾਂ ਦਾ ਗਹਿਣਾ ਹੈ। ਕਈ ਪਹਿਲਾਂ ਹੀ ਸਿਖਰ ਦੀ ਕਲਾਸ ਨੂੰ ਹੱਥ ਪਾਉਣਾ ਚਾਹੁੰਦੇ ਹਨ। ਕਈ ਪਹਿਲਾਂ ਮਾਲਾ ਫੜਨੀ ਹੈ, ਫਿਰ ਹੌਲੀ ਹੌਲੀ ਤਰੱਕੀ ਹੋ ਜਾਵੇਗੀ ਅਤੇ ਮਾਲਾ ਆਪੇ ਹੀ ਛੁੱਟ ਜਾਵੇਗੀ। ਇਸ ਤੋਂ ਅੱਗੇ ਵੀ ਇੱਕ ਸਟੇਜ ਹੈ, ਉਹ ਕਿਹੜੀ ਹੈ? ਪਰੰਤੂ ਇਸ ਤੋਂ ਅਗਲੀ ਵੀ ਸਟੇਜ ਹੈ, ਹਰ ਦਮ ਹਾਜ਼ਰ ਨਾਜ਼ਰ ਸਮਝਣਾ। ਜੇ ਯਾਦ ਰੱਖਦਾ ਨਹੀਂ, ਹਾਜ਼ਰ ਨਾਜ਼ਰ ਸਮਝਦਾ ਨਹੀਂ, ਤਾਂ ਪਾਠ ਦਾ ਕੋਈ ਲਾਭ ਨਹੀਂ। ਐਸੀ ਪ੍ਰੀਤ ਕਰਹੁ ਮਨ ਮੇਰੇ, ਆਠ ਪਹਿਰ ਪ੍ਰਭ ਜਾਣਹੁ ਨੇਰੇ। ਬੇਬੇ ਨਾਨਕੀ ਜੀ, ਦਰਮਾਦੇ ਠਾਢੇ ਦਰਬਾਰ, ਨਿਮਾਣੇ ਬਣ ਕੇ ਤੇਰੇ ਬੂਹੇ 'ਤੇ ਖੜ੍ਹੇ ਹਾਂ, ਤੇਰੇ ਬਿਨਾਂ ਮੇਰੀ ਸੁਰਤ ਕੌਣ ਕਰੇਗਾ? ਇਸ ਲਈ ਬੂਹਾ ਖੋਲ੍ਹ ਕੇ ਦਰਸ਼ਨ ਦੇਵੋ। ਦਰਸ਼ਨ ਹੋ ਗਏ, ਫਿਰ ਕੀ ਪੜ੍ਹਨਾ ਹੈ? ਨੈਣ ਸੰਤੋਖੇ ਪ੍ਰਭ ਦਰਸ਼ਨ ਪਾਇਆ। ਹੁਣ ਦਰਸ਼ਨ ਹੋ ਗਏ, ਆਵਾਜ਼ਾਂ ਮਾਰਨੀਆਂ ਛੱਡੋ, ਇਹ ਪ੍ਰਭੂ ਦੀ ਬੇਅਦਬੀ ਹੈ। ਹੁਣ ਤਾਂ ਚਰਨ ਕਮਲਾਂ ਨੂੰ ਜੱਫੀ ਪਾ ਲਵੋ ਤੇ ਰੱਜ ਰੱਜ ਕੇ ਸੇਵਾ ਕਰ ਲਵੋ।
ਫਿਰ ਇਹ ਸਟੇਜ ਆ ਜਾਂਦੀ ਹੈ। ਇਸ ਨੂੰ ਨਾਮ ਪ੍ਰਾਪਤੀ ਕਹਿੰਦੇ ਹਨ। ਨਾਮ ਦੀ ਪ੍ਰਾਪਤੀ ਲਈ ਜੋ ਆਨੰਦਮਈ ਲਹਿਰਾਂ ਵਗ ਤੁਰਦੀਆਂ ਹਨ, ਉਹਨਾਂ ਦਾ ਵਰਣਨ ਕਰਨਾ ਅਤਿ ਕਠਨ ਹੈ। ਕਬੀਰ ਚਰਨ ਕਮਲ ਕੀ ਮੌਜ ਕੋ ਕਹੋ ਕੈਸੇ ਅਨੁਮਾਨ। ਕਬੀਰ ਚਰਨ ਕਮਲ ਕੀ ਮੌਜ ਕੋ ਕਹਿ ਕੈਸੇ ਅਨੁਮਾਨ। ਹਰੀ ਦੀ ਸੇਵਾ ਕਰਨੀ ਹੈ, ਉੱਤਮ ਸਟੇਜ ਹੈ ਅਤੇ ਹਰੀ ਦਾ ਜਾਪ ਮੱਧਮ ਦੂਜੇ ਦਰਜੇ ਦੀ ਸਟੇਜ। ਜਿਹੜਾ ਇੱਥੇ ਪਹੁੰਚ ਗਿਆ ਤਾਂ ਫਿਰ ਕਬੀਰ ਰੰਗ ਲਗਾ ਪਰਮੇਸਰ ਬਾਹੁਲ ਜਨਮ ਨ ਛਾਪਣ। ਮਹਾਂਪੁਰਸ਼ਾਂ ਦੀ ਲੋੜ। ਗੁਰੂ ਸਾਹਿਬ ਸਾਨੂੰ ਉਪਦੇਸ਼ ਦਿੰਦੇ ਹਨ ਕਿ ਨਾਮ ਜਪਣ ਦੀ ਵਿਧੀ ਸਿੱਖਣ ਲਈ ਮਹਾਂਪੁਰਸ਼ਾਂ ਦੀ ਓਟ ਲਵੋ। ਜੋ ਗੁਰੂ ਸਾਹਿਬ ਦੇ ਹੁਕਮ ਦੀ ਉਲੰਘਣਾ ਕਰਕੇ ਮਹਾਂਪੁਰਸ਼ਾਂ ਪਾਸ ਜਾਣ ਤੋਂ ਨਫ਼ਰਤ ਕਰਦੇ ਹਨ ਤਾਂ ਫਿਰ ਉਹਨਾਂ ਦਾ ਕਸੂਰ ਹੈ, ਗੁਰੂ ਸਾਹਿਬ ਦਾ ਕਸੂਰ ਨਹੀਂ ਹੈ। ਮਹਾ ਅਭਾਗ ਅਭਾਗ ਹੈ ਜਿਨ ਕੇ ਤਿਨ ਸਾਧੂ ਧੂਰ ਨਾ ਪੀਜੈ। ਜਿੰਨੇ ਵੀ ਦੁਨਿਆਵੀ ਕੰਮ ਆਪਾਂ ਕਰਦੇ ਹਾਂ, ਹਰੇਕ ਕੰਮ ਲਈ ਉਸਤਾਦ ਦੀ ਲੋੜ ਹੈ। ਉਸਤਾਦ ਤੋਂ ਬਗੈਰ ਕੋਈ ਕੰਮ ਸਿਰੇ ਨਹੀਂ ਚੜ੍ਹਦਾ। ਖੋਜਤ ਖੋਜਤ ਲਾਲ ਇਕ ਪਾਇਆ, ਹਰਿ ਕੀਮਤ ਕਹਿਨ ਨਾ ਜਾਈ। ਸੰਤੋ, ਮਹਾਂਪੁਰਸ਼ਾਂ ਦੀ ਸੰਗਤ ਦਾ ਮਹਾਤਮ ਕਿੰਨਾ ਹੈ। ਸੌ ਸਾਲ ਬੰਦਗੀ ਭਗਤੀ ਅਤੇ ਇੱਕ ਘੜੀ ਚੌਵੀ ਮਿੰਟ ਦੇ ਸਤਿ ਸੰਗਤ ਦਾ ਫਲ ਇੱਕੋ ਜਿਹਾ ਹੁੰਦਾ ਹੈ। ਏਕ ਪਲਟ ਸੁਖ ਸਾਧ ਸਮਾਗਮ ਕੋਟ ਬੈਕੁੰਠਹਿ ਪਾਏ। ਸੋ ਪੂਰਨ ਮਹਾਂਪੁਰਸ਼ਾਂ ਨੇ ਤਾਂ ਟਿਊਬਵੈੱਲ ਲਾਇਆ ਹੋਇਆ ਹੈ। ਹੇ ਜਗਿਆਸੂ, ਬੁੱਕ ਭਰ ਕੇ ਪਾਣੀ ਪੀ ਲੈ ਅਤੇ ਆਪਣੀ ਪਿਆਸ ਬੁਝਾ ਲੈ, ਕਿਉਂਕਿ ਗੁਰਮੁਖ ਕੋਟ ਉਧਾਰਦਾ ਭਾਈ ਦਿਨ ਆਵੈ ਏਕ ਘਣੀ। ਗੁਰਮੁਖਾਂ ਦੀ ਸਟੇਜ ਇਹੋ ਜਿਹੀ ਹੋ ਜਾਂਦੀ ਹੈ। ਉਹਨਾਂ ਦੇ ਰੋਮ ਰੋਮ ਵਿੱਚੋਂ ਵਾਹਿਗੁਰੂ ਦਾ ਉਚਾਰਨ ਹੋ ਜਾਂਦਾ ਹੈ। ਇੱਕ ਸਰੀਰ ਵਿੱਚ ਸੱਤ ਕਰੋੜ ਰੋਮ ਹੁੰਦੇ ਹਨ ਅਤੇ ਗੁਰਮੁਖਾਂ ਦੇ ਇੱਕ ਵਾਰੀ ਵਾਹਿਗੁਰੂ ਕਹਿਣ ਨਾਲ ਸੁਤੇ ਸਿੱਧ ਹੀ ਸੱਤ ਕਰੋੜ ਵਾਰੀ ਵਾਹਿਗੁਰੂ ਦਾ ਉਚਾਰਨ ਹੋ ਜਾਂਦਾ ਹੈ। ਗੁਰਮੁਖ ਅੰਤਰ ਸਹਿਜ ਹੈ, ਮਨ ਚੜ੍ਹਿਆ ਦਸਵੈ ਆਕਾਸ। ਨੌ ਦਰਵਾਜ਼ੇ ਨੌ ਇੰਦਰੀਆਂ ਹਨ। ਦੋ ਅੱਖਾਂ, ਦੋ ਨਾਸਾਂ, ਦੋ ਕੰਨ, ਇੱਕ ਮੂੰਹ, ਇੱਕ ਗੁਦਾ, ਇੱਕ ਪਿਸ਼ਾਬ ਵਾਲੀ ਥਾਂ। ਇੱਕ ਦਸਵਾਂ ਦਵਾਰ ਗੁਪਤ ਹੈ। ਜਦੋਂ ਦਸਵਾਂ ਦਵਾਰ ਖੁੱਲ੍ਹ ਜਾਵੇਗਾ ਤਾਂ ਪ੍ਰਭੂ ਅੰਦਰੇ ਹੀ ਪ੍ਰਗਟ ਹੋ ਜਾਵੇਗਾ। ਅਚਿੰਤ ਲਾਲ ਗ੍ਰਿਹ ਭੀਤਰ ਪ੍ਰਗਿਓ। ਜਿਹੜਾ ਉਹ ਅਵਸਥਾ ਵਿੱਚ ਪੁੱਜ ਗਿਆ, ਉਸ ਨੂੰ ਦੁੱਖ ਸੁੱਖ ਸਮਾਨ ਹੋ ਜਾਂਦੇ ਹਨ। ਸੋਨਾ ਮਿੱਟੀ, ਆਪਣਾ ਤੇ ਪਰਾਇਆ, ਵੈਰੀ ਤੇ ਮਿੱਤਰ, ਉਸਤਤ ਤੇ ਨਿੰਦਾ ਸਭ ਬਰਾਬਰ ਹੋ ਜਾਂਦੇ ਹਨ। ਉਹਨਾਂ ਨੂੰ ਨਾ ਊਂਘ ਆਉਂਦੀ ਹੈ, ਨਾ ਤਾਂ ਭੁੱਖ ਤੰਗ ਕਰਦੀ ਹੈ। ਇਹ ਦਸਵਾਂ ਦਵਾਰ ਕਿਵੇਂ ਖੁੱਲ੍ਹਦਾ ਹੈ? ਜਦ ਇਹ ਨੌ ਦਰਵਾਜ਼ੇ ਬੰਦ ਹੋ ਜਾਣ, ਭੈੜੀ ਕਾਮਨਾ ਫੁਰੇ ਹੀ ਨਾ, ਰੋਮ ਰੋਮ ਵਿੱਚੋਂ ਵਾਹਿਗੁਰੂ ਦੀ ਧੁਨ ਆਉਣ ਲੱਗ ਜਾਵੇ ਤਾਂ ਫਿਰ ਦਸਵਾਂ ਦਵਾਰ ਖੁੱਲ੍ਹ ਜਾਂਦਾ ਹੈ। ਅਬ ਤਉ ਜਾਇ ਚੜ੍ਹੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ। ਕਬੀਰ ਸਾਹਿਬ ਦਸਵੇਂ ਪਾਤਸ਼ਾਹ ਤੋਂ ਪਹਿਲਾਂ ਹੋ ਗੁਜ਼ਰੇ ਸਨ। ਉਹ ਇਸ ਮੰਜ਼ਲ 'ਤੇ ਪਹੁੰਚ ਗਏ ਸਨ ਕਿ ਰੱਬ ਵੀ ਉਹਨਾਂ ਦੇ ਮਗਰ ਮਗਰ ਭੱਜਿਆ ਫਿਰਦਾ ਸੀ।
ਕੀ ਗੁਰੂ ਸਾਹਿਬ ਦੀ ਇਤਨੀ ਤਾਕਤ ਨਹੀਂ ਕਿ ਉਹਨਾਂ ਦੇ ਉਪਦੇਸ਼ 'ਤੇ ਚੱਲ ਕੇ ਕੋਈ ਇਹੋ ਜਿਹਾ ਸਾਧੂ ਸੰਤ ਸੇਵਕ ਜਨ ਭਗਤ ਜਾਂ ਗੁਰਮੁਖ ਹੁਣ ਵੀ ਹੋਵੇ? ਜਿਹੜੇ ਕਹਿੰਦੇ ਹਨ ਕਿ ਤਾਕਤ ਨਹੀਂ ਹੈ, ਉਹ ਗੁਰੂ ਸਾਹਿਬ ਦੀ ਨਿਰਾਦਰੀ ਕਰਦੇ ਹਨ। ਜਿਨ ਹਰਿ ਜਪਿਆ ਸੇ ਹਰਿ ਹੋਏ। ਸੋ ਲੋੜ ਹੈ ਲੱਭਣ ਦੀ। ਜੋ ਇਹੋ ਜਿਹਾ ਸੰਤ ਕੋਈ ਲੱਭ ਲਵੇ ਵੱਡੇ ਭਾਗਾਂ ਸਦਕਾ, ਤਾਂ ਉਸ ਦੀ ਸੇਵਾ ਕਰਕੇ ਵੀ ਉਸ ਨਾਮ ਦੀ ਪ੍ਰਾਪਤੀ ਹੋ ਸਕਦੀ ਹੈ, ਜਿਸ ਖਾਤਰ ਲੱਖਾਂ ਘਾਲਣਾਂ ਘਾਲਣੀਆਂ ਪੈਂਦੀਆਂ ਹਨ। ਹੁਣ ਤਾਂ ਜਗਿਆਸੂ ਖੁਸ਼ ਹੋ ਜਾਂਦਾ ਹੈ ਕਿ ਇਤਨੀ ਚੀਜ਼ ਨਾਲ ਹੀ ਨਾਮ ਮਿਲ ਜਾਂਦਾ ਹੈ ਤੇ ਗੱਲ ਬਣ ਗਈ। ਪਰੰਤੂ ਸੇਵਾ ਦੀ ਘਾਟੀ ਵੀ ਔਖੀ ਹੈ। ਤਾਂ ਫਿਰ ਕੀ ਆਸ ਛੱਡ ਦੇਣੀ ਚਾਹੀਦੀ ਹੈ? ਨਹੀਂ, ਨਹੀਂ, ਅਸੀਂ ਤਾਂ ਡੁੱਬਦੇ ਜਾ ਰਹੇ ਹਾਂ। ਜੋ ਡੁੱਬਦਾ ਹੈ ਉਸ ਨੂੰ ਤਾਂ ਕੋਈ ਚਤੁਰਾਈ ਨਹੀਂ ਸੁੱਝਦੀ। ਉਹ ਤਾਂ ਬਾਂਹ ਉੱਪਰ ਕਰਕੇ ਇਸ਼ਾਰਾ ਕਰਦਾ ਹੈ ਕਿ ਮੈਨੂੰ ਫੜ ਲਵੋ, ਮੈਨੂੰ ਕੱਢ ਲਵੋ। ਜਿਹੜਾ ਕੰਢੇ 'ਤੇ ਖੜ੍ਹਾ ਹੈ ਉਸ ਪਾਸ ਤਾਂ ਗੁਰੂ ਜਾਂਦਾ ਹੀ ਨਹੀਂ। ਜੋ ਡੁੱਬਦਾ ਰਿਹਾ ਹੈ, ਗੁਰੂ ਭੱਜ ਕੇ ਉਸ ਦੀ ਬਾਂਹ ਫੜਦਾ ਹੈ। ਸੋ ਪੂਰਨ ਮਹਾਂਪੁਰਸ਼ਾਂ ਦੇ ਸਾਹਮਣੇ ਮੰਗਤੇ ਬਣ ਕੇ, ਝੋਲੀ ਅੱਡ ਕੇ, ਗੋਡੇ ਟੇਕ ਕੇ, ਪੂਰਨ ਵਿਸ਼ਵਾਸ ਰੱਖ ਕੇ ਬੇਨਤੀ ਕਰੋ, ਮੈਂ ਡੁੱਬਦਾ ਜਾ ਰਿਹਾ ਹਾਂ, ਮੈਨੂੰ ਬਚਾ ਲਵੋ। ਫਿਰ ਬਾਂਹ ਪਕੜ ਗੁਰ ਕਾਢਿਆ, ਸੋਈ ਉਤਰਿਆ ਪਾਰ। ਪ੍ਰਭ ਕਿਰਪਾਲ ਕਿਰਪਾ ਕਰੈ, ਨਾਮ ਨਾਨਕ ਸਾਧੂ ਸੰਗ ਮਿਲੈ। ਹਰਿ ਕਾ ਦਾਸ ਨੀਚ ਕੁਲ ਸੁਣਹਿ। ਹਰੀ ਦਾ ਦਾਸ ਭਾਵੇਂ ਨੀਚ ਕੁਲ ਦਾ ਹੋਵੇ, ਉਸ ਦੇ ਸੰਗ ਕਰਨ ਨਾਲ ਵੀ ਇੱਕ ਛਿਣ ਵਿੱਚ ਉਧਾਰ ਹੋ ਜਾਂਦਾ ਹੈ ਤੇ ਬੜਾ ਸਸਤਾ ਸੌਦਾ ਹੈ। ਹਮਰੀ ਗਣਤ ਨ ਗਣੀਆ ਕਾਈ। ਇਹ ਅਰਦਾਸ ਫੱਬਦੀ ਹੈ ਕਿ ਆਪਣਾ ਬਿਰਦ ਪਛਾਣੋ, ਅਸੀਂ ਤਾਂ ਖਿਨ ਖਿਨ ਭੁੱਲਣਹਾਰ ਹਾਂ, ਆਪ ਬਖਸ਼ਣਹਾਰ ਹੋ, ਮੇਰੇ 'ਤੇ ਤਰਸ ਕਰੋ। ਮੰਗਤੇ ਬਣ ਕੇ ਦੁਆਰ 'ਤੇ ਖੜ੍ਹੇ ਰਹੋ, ਜ਼ਰੂਰ ਖੈਰ ਮਿਲ ਜਾਵੇਗੀ। ਸਤਿਗੁਰੂ ਖੋਟਿਆਂ ਨੂੰ ਬਾਹਰ ਸੁੱਟ ਦਿੰਦੇ ਹਨ ਅਤੇ ਖਰਿਆਂ ਨੂੰ ਖਜ਼ਾਨੇ ਵਿੱਚ ਪਾ ਲੈਂਦੇ ਹਨ। ਜੇ ਹੁਣ ਖੋਟਿਆਂ ਨੂੰ ਬਾਹਰ ਸੁੱਟ ਦੇਣ ਤਾਂ ਫਿਰ ਕੋਈ ਗੁਜ਼ਾਰਾ ਨਹੀਂ ਹੋ ਸਕਦਾ। ਹੁਣ ਕੀ ਇਲਾਜ ਹੋ ਸਕਦਾ ਹੈ? ਸਤਿਗੁਰੂ ਦੇ ਪਿੱਛੇ ਭੱਜ ਲਵੇ। ਸਤਿਗੁਰੂ ਦਾ ਦੁਆਰਾ ਕਦੀ ਵੀ ਨਾ ਛੱਡੋ ਅਤੇ ਫਿਰ ਸਤਿਗੁਰੂ ਵਿੱਚ ਇਹ ਤਾਕਤ ਹੈ ਕਿ ਖੋਟੇ ਨੂੰ ਖਰਾ ਕਰਕੇ ਖਜ਼ਾਨੇ ਵਿੱਚ ਪਾ ਲੈਣਗੇ। ਆਪੇ ਕੁਦਰਤ ਸਾਜ ਕੈ ਆਪੇ ਕਰੇ ਵਿਚਾਰ। ਵਾਹਿਗੁਰੂ ਸਾਹਿਬ ਦੀ ਮਹੱਤਵਤਾ। ਵਾਹਿਗੁਰੂ ਸ਼ਬਦ ਦੀ ਮਹੱਤਵਤਾ। ਜੱਟ ਦਾ ਖਲਵਾੜਾ ਪਿਆ ਹੈ। ਉਸ ਵਿੱਚੋਂ ਦਾਣੇ ਕੱਢ ਕੇ ਬੋਹਲ ਲਾ ਲੈਂਦਾ ਹੈ। ਦਾਣੇ ਵੇਚ ਕੇ ਚਾਂਦੀ ਲੈ ਆਉਂਦਾ ਹੈ। ਉਸੇ ਰਕਮ ਨਾਲ ਸੋਨਾ ਖਰੀਦ ਲੈਂਦਾ ਹੈ ਜਾਂ ਉਸੇ ਰਕਮ ਨਾਲ ਹੀਰਾ ਖਰੀਦ ਲੈਂਦਾ ਹੈ। ਖਲਵਾੜਾ, ਬੋਹਲ, ਚਾਂਦੀ, ਸੋਨਾ ਤੇ ਹੀਰਾ ਸਭ ਦਾ ਮੁੱਲ ਇੱਕੋ ਜਿਤਨਾ ਹੈ, ਪਰੰਤੂ ਖਲਵਾੜੇ ਦਾ ਵਿਸਤਾਰ ਸਭ ਤੋਂ ਵੱਧ ਹੈ।
ਬੋਹਲ ਦਾ ਵਿਸਥਾਰ ਘਟ ਜਾਂਦਾ ਹੈ, ਚਾਂਦੀ ਜੇਬ ਵਿੱਚ ਆ ਜਾਂਦੀ ਹੈ। ਸੋਨੇ ਦਾ ਵਿਸਥਾਰ ਉਸ ਤੋਂ ਘਟ ਜਾਂਦਾ ਹੈ ਤੇ ਹੀਰਾ ਮੁੱਠੀ ਵਿੱਚ ਆ ਜਾਂਦਾ ਹੈ। ਵਿਸਥਾਰ ਅਲੱਗ-ਅਲੱਗ, ਪਰੰਤੂ ਮੁੱਲ ਬਰਾਬਰ ਹੈ। ਖਲਵਾੜਾ ਹੈ ਸਾਰੀ ਬਾਣੀ। ਬੋਹਲ ਸੁਖਮਨੀ ਸਾਹਿਬ, ਚਾਂਦੀ ਜਪੁਜੀ ਸਾਹਿਬ, ਸੋਨਾ ਪਹਿਲੀ ਪਉੜੀ, ਹੀਰਾ ਵਾਹਿਗੁਰੂ ਸ਼ਬਦ ਹੈ। ਵਾਹਿਗੁਰੂ ਜਪਣ ਨਾਲ ਚਾਰੇ ਯੁੱਗਾਂ ਦੇ ਨਾਮ ਮਹਾਤਮ ਤੋਂ ਵੱਡਾ ਮਹਾਤਮ ਮਿਲ ਜਾਂਦਾ ਹੈ। ਗ੍ਰੰਥਕਾਰ ਲਿਖਦੇ ਹਨ ਕਿ ਗੁਰੂ ਨਾਨਕ ਸਾਹਿਬ ਨੇ ਵਾਵਾ, ਹਾਹਾ, ਗੱਗਾ, ਰਾਰਾ ਦੇ ਹਰੇਕ ਸ਼ਬਦ ਨੂੰ ਲਿਆਉਣ ਵਾਸਤੇ ਨੌ ਯੁੱਗ ਭਗਤੀ ਕੀਤੀ, ਸੋ ਇਸ ਤਰ੍ਹਾਂ ਵਾਹਿਗੁਰੂ ਦਾ ਸ਼ਬਦ ਸਾਨੂੰ ਮਿਲਿਆ। ਇਸ ਤਰ੍ਹਾਂ ਛੱਤੀ ਯੁੱਗਾਂ ਦੇ ਤਪ ਦਾ ਫਲ ਵਾਹਿਗੁਰੂ ਨਾਮ ਵਿੱਚ ਹੈ। ਬਾਕੀ ਜਿੰਨੇ ਵੀ ਨਾਮ ਪਰਮਾਤਮਾ ਦੇ ਲਏ ਜਾਂਦੇ ਹਨ, ਉਹ ਆਪਾਂ ਕੇਵਲ ਰਸਨਾ ਤੋਂ ਹੀ ਲੈਂਦੇ ਹਨ, ਪਰੰਤੂ ਵਾਹਿਗੁਰੂ ਦਾ ਨਾਮ ਲੈਣ ਲਈ ਦੂਜੇ ਲਫ਼ਜ਼ਾਂ ਵਾਂਗ ਵਾਵਾ ਮੂੰਹ ਵਿੱਚੋਂ ਨਿਕਲਦਾ ਹੈ, ਪਰੰਤੂ ਹਾਹਾ ਆਵਾਜ਼ ਹਿਰਦੇ ਵਿੱਚੋਂ ਨਿਕਲਦੀ ਹੈ, ਗੱਗੇ ਦੀ ਗਲੇ ਵਿੱਚੋਂ ਤੇ ਰਾਰੇ ਰਸਨਾ ਵਿੱਚੋਂ ਨਿਕਲਦਾ ਹੈ। ਇਸ ਤਰ੍ਹਾਂ ਵਾਹਿਗੁਰੂ ਜਪਣ ਨਾਲ ਸਾਰਾ ਸਰੀਰ ਪਵਿੱਤਰ ਹੋ ਜਾਂਦਾ ਹੈ। ਇਹ ਨਾਮ ਸਰਗੁਣ ਸਰੂਪ ਦੇ ਨਾਵਾਂ ਨਾਲੋਂ ਵੀ ਸਭ ਤੋਂ ਉੱਤਮ ਹੈ। ਨਾਮ ਜਪਣ ਵਾਸਤੇ ਵੇਲਾ, ਟਾਈਮ, ਗੁਰਸਿੱਖ ਨੂੰ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਨਾਮ ਜਪਣਾ ਚਾਹੀਦਾ ਹੈ। ਸੂਰਜ ਚੜ੍ਹਨ ਤੋਂ ਸਵਾ ਪਹਿਰ ਪਹਿਲਾਂ ਇਸ਼ਨਾਨ ਕਰੇ ਅਤੇ ਨਾਮ ਜਪੇ ਤਾਂ ਉਸ ਨੂੰ ਸਵਾ ਮਣ ਸੋਨੇ ਦੇ ਦਾਨ ਜਿੰਨਾ ਫਲ ਮਿਲਦਾ ਹੈ। ਪਹਿਰ ਤਿੰਨ ਘੰਟੇ। ਜੇ ਕੋਈ ਸੂਰਜ ਚੜ੍ਹਨ ਤੋਂ ਇੱਕ ਪਹਿਰ ਪਹਿਲਾਂ ਉੱਠ ਕੇ ਇਸ਼ਨਾਨ ਕਰਕੇ ਨਾਮ ਜਪਦਾ ਹੈ, ਉਸ ਨੂੰ ਸਵਾ ਮਣ ਚਾਂਦੀ ਦੇ ਦਾਨ ਜਿੰਨਾ ਫਲ ਮਿਲਦਾ ਹੈ। ਜੇ ਕੋਈ ਅੱਧਾ ਪਹਿਰ ਪਹਿਲਾਂ ਉੱਠ ਕੇ ਇਸ਼ਨਾਨ ਕਰਕੇ ਨਾਮ ਜਪਦਾ ਹੈ ਤਾਂ ਉਸ ਨੂੰ ਸਵਾ ਮਣ ਤਾਂਬੇ ਦੇ ਦਾਨ ਜਿੰਨਾ ਫਲ ਮਿਲਦਾ ਹੈ। ਜੇ ਕੋਈ ਪਹੁ ਫੁੱਟਣ ਨਾਲ ਇਸ਼ਨਾਨ ਕਰਕੇ ਨਾਮ ਜਪਦਾ ਹੈ, ਉਸ ਨੂੰ ਸਵਾ ਮਣ ਦੁੱਧ ਦੇ ਦਾਨ ਜਿੰਨਾ ਫਲ ਮਿਲਦਾ ਹੈ। ਜੇ ਕੋਈ ਸੂਰਜ ਚੜ੍ਹਨ 'ਤੇ ਇਸ਼ਨਾਨ ਕਰਕੇ ਨਾਮ ਜਪਦਾ ਹੈ ਤਾਂ ਉਸ ਨੂੰ ਕੋਈ ਪੁੰਨ ਨਾ ਪਾਪ, ਇਹ ਤਾਂ ਕੇਵਲ ਸਰੀਰ ਦੀ ਸ਼ੁੱਧੀ ਹੀ ਹੈ। ਜੇ ਕੋਈ ਰਾਤ ਦੇ ਸਵਾ ਬਾਰਾਂ ਵਜੇ ਇਸ਼ਨਾਨ ਕਰਕੇ ਨਾਮ ਜਪਦਾ ਹੈ, ਉਸ ਦਾ ਫਲ ਗ੍ਰੰਥਕਾਰ ਵੀ ਦੱਸ ਨਹੀਂ ਸਕਦੇ, ਉਹ ਤਾਂ ਪ੍ਰਭੂ ਦਾ ਹੀ ਰੂਪ ਹੋ ਜਾਂਦੇ ਹਨ। ਕਲਯੁੱਗ ਦੇ ਅਸਰ ਤੋਂ ਬਚਣ ਲਈ ਨਾਮ ਜਪੀ ਚੱਲੋ। ਅਬ ਕਲੂ ਆਇਓ ਰੇ, ਇਕ ਨਾਮ ਬੋਵਹੁ ਬੋਵਹੁ। ਬਾਣੀ ਵਿੱਚ ਵੱਡਾ ਗੁਣ ਹੈ। ਉਹ ਇੱਕ ਜਗਿਆਸੂ ਨੂੰ ਉਪਦੇਸ਼ ਕਰਦਾ ਹੈ ਕਿ ਤੂੰ ਅੰਮ੍ਰਿਤ ਵੇਲੇ ਉੱਠ ਕੇ ਮੇਰੇ ਨਾਲ ਜੱਫੀ ਪਾ ਅਤੇ ਮੈਂ ਤੇਰੀ ਜੱਫੀ ਵਾਹਿਗੁਰੂ ਨਾਲ ਪਵਾ ਦੇਵਾਂਗਾ। ਸਿੱਖੀ ਕੀ ਤੇ ਆਰਾਮ ਕੀ ਅਤੇ ਭਿਖਾਰੀ ਕੀ ਤੇ ਮਾਣ ਕੀ। ਸੋ ਸਿੱਖ ਨੂੰ ਆਰਾਮ ਜਾਂ ਆਲਸ ਨਹੀਂ ਕਰਨਾ ਚਾਹੀਦਾ ਤੇ ਜਦੋਂ ਗੁਰੂ ਨਾਨਕ ਸਾਹਿਬ ਦੇ ਬੂਹੇ 'ਤੇ ਮੰਗਤੇ ਬਣ ਕੇ ਖੜ੍ਹ ਗਏ ਹਾਂ ਤਾਂ ਮਾਣ ਨਹੀਂ ਕਰਨਾ ਚਾਹੀਦਾ। ਕਾਇਆ ਅੰਦਰ ਅੰਮ੍ਰਿਤ ਸਰ, ਸਾਚਾ ਮਨ ਪੀਵੈ ਭਾਇ ਸੁਭਾਈ ਹੇ।
ਅੰਮ੍ਰਿਤਸਰ ਮੁਕਤੀ ਦਾ ਸਰੋਵਰ ਸਰੀਰ ਦੇ ਅੰਦਰ ਹੈ, ਉਸ ਦੀ ਖੋਜ ਕਰੇ। ਕੀ ਪਰਮਾਤਮਾ ਨੂੰ ਛੁਪਾਉਣਾ ਚਾਹੀਦਾ ਹੈ? ਨਾਮ ਜਪਣ ਨਾਲ, ਸੇਵਾ ਕਰਨ ਨਾਲ ਜਾਂ ਉਸਤਾਦੀ ਰਹਿਮਤ ਨਾਲ ਹੀ ਜੇ ਨਿਰੰਕਾਰ ਦੀ ਪ੍ਰਾਪਤੀ ਹੋ ਜਾਵੇ ਤਾਂ ਕੀ ਛੁਪਾ ਲੈਣਾ ਠੀਕ ਹੈ? ਇਹ ਬੜਾ ਗੁੰਝਲਦਾਰ ਮਸਲਾ ਹੈ। ਕਈ ਤਾਂ ਕਹਿੰਦੇ ਹਨ ਕਿ ਜੇ ਪ੍ਰਾਪਤੀ ਹੋ ਜਾਵੇ ਤਾਂ ਉਸ ਨੂੰ ਛੁਪਾ ਲੈਣਾ ਚਾਹੀਦਾ ਹੈ ਅਤੇ ਕਿਸੇ ਨੂੰ ਦੱਸਣਾ ਨਹੀਂ ਚਾਹੀਦਾ। ਕਾਇ ਰੇ ਬਕਵਾਦ ਲਾਇਓ, ਜਿਨ ਹਰਿ ਪਾਇਓ ਤਿਨਹਿ ਛਪਾਇਓ। ਐਵੇਂ ਕਿਉਂ ਬਹਿਸ ਕਰ ਰਹੇ ਹੋ? ਜਿਸ ਨੇ ਹਰੀ ਨੂੰ ਪਾ ਲਿਆ, ਉਹ ਛੁਪਾ ਲੈਂਦਾ ਹੈ। ਗੁਰਬਾਣੀ ਕਦੀ ਗਲਤ ਨਹੀਂ ਹੋ ਸਕਦੀ, ਆਪਣੀ ਸਮਝ ਗਲਤ ਹੋ ਸਕਦੀ ਹੈ। ਜਦੋਂ ਤੱਕ ਸਾਨੂੰ ਆਪਣੀ ਬਾਣੀ ਸਮਝਾਉਣ ਵਾਲਾ ਪੂਰਨ ਮਹਾਂਪੁਰਸ਼ ਨਾ ਮਿਲ ਜਾਵੇ, ਉਦੋਂ ਤੱਕ ਗੁਰਬਾਣੀ ਦੀ ਸਮਝ ਨਹੀਂ ਆ ਸਕਦੀ। ਸੋ ਗੁਰੂ ਸਾਹਿਬ ਸਾਨੂੰ ਬਾਣੀ ਦੁਆਰਾ ਹੀ ਰਾਹੇ ਪਾਉਂਦੇ ਹਨ ਕਿ ਕਿਸ ਪਾਸੋਂ ਛੁਪਾਉਣਾ ਹੈ ਅਤੇ ਕਿਸ ਪਾਸੋਂ ਨਹੀਂ ਛੁਪਾਉਣਾ ਹੈ। ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ। ਗੁਰੂ ਸਾਹਿਬ ਹੁਕਮ ਦਿੰਦੇ ਹਨ, ਜੇ ਸੰਤ ਮਿਲ ਜਾਵੇ ਤਾਂ ਵਿਚਾਰ ਵਟਾਂਦਰਾ ਕਰੋ, ਕੁਛ ਸੁਣੋ ਵੀ ਅਤੇ ਕੁਛ ਕਹੋ ਵੀ, ਅਤੇ ਜੇ ਅਸੰਤ ਅਧੂਰੇ ਸਨਮੁਖ ਅਧੂਰੇ ਮਨਮੁਖ ਨਿੰਦਕ ਮਿਲ ਜਾਵੇ ਤਾਂ ਚੁੱਪ ਕਰ ਜਾਵੇ, ਕਿਉਂਕਿ ਵਿਣ ਗਾਹਕ ਗੁਣ ਵੇਚੀਐ ਤੋ ਗੁਣ ਸਹਿਗੋ ਜਾਏ। ਬਾਣੀ ਪਪੋਲਣਾ। ਬਾਣੀ ਪਪੋਲਣ ਦਾ ਮਤਲਬ ਇਹ ਹੈ ਕਿ ਬਾਣੀ ਦਬਾ ਦਬ ਪੜ੍ਹੀ ਜਾਣੀ, ਪਰ ਇਸ ਬਾਣੀ ਤੇ ਅਮਲ ਨਾ ਕਰਨਾ। ਭਲਕੇ ਉਠ ਪਪੋਲੀਆ, ਬਿਨ ਬੁੱਝੇ ਮੁਗਧ ਅਜਾਣ। ਸੋ ਇਹ ਜਿਹੇ ਇਨਸਾਨ ਨੂੰ ਪੰਜਵੇਂ ਪਾਤਸ਼ਾਹ ਮੁਗਧ, ਬੇਵਕੂਫ ਅਤੇ ਅਣਜਾਣ ਦੱਸਦੇ ਹਨ। ਗੁਰੂ ਸਾਹਿਬ ਦਾ ਪਾਠ ਕਰਦੇ ਹਾਂ, ਮਰਿਆਦਾ ਅਨੁਸਾਰ ਮੂੰਹ ਸਾਹਮਣੇ ਕੱਪੜਾ ਵੀ ਨਹੀਂ ਰੱਖਦੇ ਅਤੇ ਗੁਰੂ ਸਾਹਿਬ ਦੇ ਥੁੱਕ ਸੁੱਟ ਕੇ ਪਾਠ ਕਰ ਰਹੇ ਹੁੰਦੇ ਹਾਂ ਤੇ ਫਿਰ ਅਮਲ ਨਹੀਂ ਕਰਦੇ। ਇੰਜ ਪ੍ਰਾਪਤੀ ਨਹੀਂ ਹੋ ਸਕਦੀ। ਹਰ ਹਰ ਕਰਹਿ ਨਿਤ ਕਪਟ ਕਮਾਵਹਿ, ਹਿਰਦਾ ਸੁਧ ਨ ਹੋਈ। ਗਲਨੀ ਅਸੀ ਚੰਗੀਆ, ਆਚਾਰੀ ਬੁਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।